ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਅਮਰੀਕਾ ਦੇ ਆਪਣੇ ਆਰਮੀ ਦੇ ਬੇਸ ਕੈਂਪ ਨੇ। american army ਦੇ ਅੱਠ ਸੌ ਜਨਰਲਾਂ ਨੂੰ Donald Trump ਹੋਣਾਂ ਦੇ ਕਹਿਣ ਦੇ ਉੱਪਰ ਇੱਕ ਐਮਰਜੈਂਸੀ ਮੀਟਿੰਗ ਦੇ ਲਈ ਵਾਪਸ ਵਾਸ਼ਿੰਗਟਨ ਬੁਲਾਇਆ ਜਾਂਦਾ। ਸਭ ਤੋਂ ਜ਼ਿਆਦਾ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਵਾ, ਉਹ ਹੈਗੇ ਆ ਖੱਬੇ ਪੱਖੀ ਲੋਕ, ਕਿ ਸਾਡੀ ਆਰਮੀ ਨੂੰ ਅਮਰੀਕਾ ਦੇ ਆਪਣੇ ਹੀ ਸ਼ਹਿਰਾਂ ਨੂੰ ਯੂਜ਼ ਕਰਨਾ ਚਾਹੀਦਾ ਕਿਸ ਤਰ੍ਹਾਂ ਦੇ ਨਾਲ? ਟ੍ਰੇਨਿੰਗ ਸੈਂਟਰਾਂ ਦੀ ਤਰ੍ਹਾਂ, ਕਿ ਆਪਦੇ ਹੀ ਸ਼ਹਿਰਾਂ ਨੂੰ ਤੁਸੀਂ ਟ੍ਰੇਨਿੰਗ ਗਰਾਊਂਡ ਦੀ ਤਰ੍ਹਾਂ ਯੂਜ਼ ਕਰੋ। ਉਹਦਾ ਮਤਲਬ ਕੀ ਆ? ਕਿ ਇਸ ਆਰਮੀ ਨੂੰ ਯੂਜ਼ ਕੀਤਾ ਜਾਊਗਾ ਆਪਦੇ ਹੀ ਸਿਟੀਜ਼ਨਸ ਦੇ ਅਗੇਂਸਟ। ਪਿਛਲੇ ਕੁਝ ਟਾਈਮ ਤੋਂ ਆਪਣੇ ਇਸ ਚੈਨਲ ਦੇ ਉੱਪਰ ਜ਼ਿਆਦਾਤਰ ਖਬਰਾਂ ਆ ਰਹੀਆਂ ਅਮਰੀਕਾ ਤੋਂ ਨਿਕਲ ਕੇ, ਕਿਉਂਕਿ ਪਤਾ ਨਹੀਂ ਕੀ ਹੋਇਆ, ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਹੀ ਵੱਡੀਆਂ ਖਬਰਾਂ ਆ ਰਹੀਆਂ ਨੇ ਅਮਰੀਕਾ ਤੋਂ, ਤਾਂ ਇਸੇ ਕਰਕੇ ਮੈਂ ਤੁਹਾਨੂੰ ਅਮਰੀਕਾ ਦੇ ਨਾਲ ਰਿਲੇਟਡ ਖਬਰਾਂ ਹੀ ਦੱਸ ਰਿਹਾ। ਪਰ ਹੁਣ ਜਿਹੜੀ ਮੈਂ ਤੁਹਾਨੂੰ ਖਬਰ ਦੱਸ ਰਿਹਾ, ਸ਼ਾਇਦ ਹੁਣ ਤੱਕ ਦੀਆਂ ਸਾਰੀਆਂ ਖਬਰਾਂ ਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋਊਗੀ ਤੇ ਤੁਹਾਨੂੰ ਸ਼ਾਇਦ ਸਭ ਤੋਂ ਜ਼ਿਆਦਾ ਹੈਰਾਨ ਕਰੂਗੀ, ਜਿਵੇਂ ਕਿ ਇਹਨੇ ਬਾਕੀ ਦੀ ਦੁਨੀਆ ਦੇ ਲੋਕਾਂ ਨੂੰ ਕਰਤਾ। ਅਮਰੀਕਾ ਨੂੰ ਇੱਕ ਸੁਪਰ ਪਾਵਰ ਕਿਹਾ ਜਾਂਦਾ। ਪੂਰੀ ਦੁਨੀਆ ਦੀ ਰਾਜਨੀਤੀ ਦੇ ਵਿੱਚ, ਉਹਨਾਂ ਦੇ ਘਰੇਲੂ ਮੁੱਦਿਆਂ ਦੇ ਵਿੱਚ ਅਮਰੀਕਾ ਦੀ ਪੂਰੀ ਦੀ ਪੂਰੀ ਦਖਲਅੰਦਾਜ਼ੀ ਰਹਿੰਦੀ ਆ। ਇਹਦੇ ਨਾਲ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਪਰ ਸਿੱਧੇ ਨਹੀਂ ਤਾਂ ਘੱਟ ਤੋਂ ਘੱਟ ਅਸਿੱਧੇ ਤੌਰ ਦੇ ਉੱਪਰ ਅਮਰੀਕਾ ਦਾ ਪੂਰਾ ਕੰਟਰੋਲ ਆ। ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਅਮਰੀਕਾ ਦੇ ਆਪਣੇ ਆਰਮੀ ਦੇ ਬੇਸ ਕੈਂਪ ਨੇ, ਜਿੱਥੇ american army ਬਹੁਤ ਵੱਡੀ ਗਿਣਤੀ ਦੇ ਵਿੱਚ ਬੈਠੀ ਆ। ਪਰ ਹੁਣੇ ਕੀ ਹੋਇਆ, ਹੁਣ ਤੋਂ ਸਿਰਫ ਦੋ ਦਿਨ ਪਹਿਲਾਂ ਦੁਨੀਆ ਦੀਆਂ ਇਹਨਾਂ ਸਾਰੀਆਂ ਜਗ੍ਹਾਵਾਂ, ਦੁਨੀਆ ਦੇ ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਜਿੱਥੇ-ਜਿੱਥੇ american army ਬੈਠੀ ਆ, ਇਹਨਾਂ ਦੇ ਸਾਰੇ ਜਨਰਲਸ ਨੂੰ Donald Trump ਹੋਣਾਂ ਦੇ ਕਹਿਣ ਦੇ ਉੱਪਰ, ਜਿਨ੍ਹਾਂ ਜਨਰਲਸ ਦੀ ਗਿਣਤੀ ਟੋਟਲ ਅੱਠ ਸੌ ਆ, ਮਤਲਬ ਕਿ american army ਦੇ ਅੱਠ ਸੌ ਜਨਰਲਾਂ ਨੂੰ Donald Trump ਹੋਣਾਂ ਦੇ ਕਹਿਣ ਦੇ ਉੱਪਰ ਇੱਕ ਐਮਰਜੈਂਸੀ ਮੀਟਿੰਗ ਦੇ ਲਈ ਵਾਪਸ ਵਾਸ਼ਿੰਗਟਨ ਬੁਲਾਇਆ ਜਾਂਦਾ। ਹੁਣ ਇੱਕ ਕਿਸੇ ਨਾਰਮਲ ਇਨਸਾਨ ਨੂੰ ਵੀ ਜੇ ਇਹ ਵਾਲੀ ਗੱਲ ਦੱਸਾਂਗੇ, ਇਹ ਵਾਲੀ ਖਬਰ ਦੱਸਾਂਗੇ, ਤਾਂ ਉਹਨੂੰ ਵੀ ਸਮਝ ਆ ਜਾਊਗੀ ਮਾਮਲੇ ਦੀ ਗੰਭੀਰਤਾ ਦੀ, ਕਿ ਇੱਕੋ ਟਾਈਮ ਦੇ ਉੱਪਰ american army ਦੇ ਸਾਰੇ ਦੇ ਸਾਰੇ ਜਨਰਲਸ ਨੂੰ ਕਿਉਂ ਵਾਪਸ ਬੁਲਾਇਆ ਗਿਆ ਕਿਸੇ ਇੱਕ ਸੀਕ੍ਰੇਟ ਐਮਰਜੈਂਸੀ ਮੀਟਿੰਗ ਦੇ ਲਈ। ਕੀ ਅਮਰੀਕਾ ਦੇ ਵਿੱਚ ਕੁਝ ਬਹੁਤ ਵੱਡਾ ਹੋਣ ਵਾਲਾ? ਕੀ ਇਹ ਸਭ ਕੁਝ ਚਾਈਨਾ ਦੇ ਨਾਲ ਰਿਲੇਟਡ ਆ, ਜਾਂ ਫਿਰ ਇਹਦਾ ਲਿੰਕ ਹੈਗਾ ਰਸ਼ੀਆ ਦੇ ਨਾਲ, ਜਾਂ ਫਿਰ ਈਰਾਨ ਦੇ ਨਾਲ, ਤੇ ਜਾਂ ਫਿਰ ਜਿਹੜਾ ਕੁਝ ਇਜ਼ਰਾਈਲ ਤੇ ਫਲਸਤੀਨ ਦੇ ਵਿਚਕਾਰ ਚੱਲ ਰਿਹਾ ਵਾ? ਪਰ ਜਦੋਂ ਹੌਲੀ-ਹੌਲੀ ਕਰਕੇ ਖਬਰ ਲੋਕਾਂ ਤੱਕ ਪਹੁੰਚਦੀ ਆ, ਤਾਂ ਜਿਹੜਾ ਕਾਰਨ ਸੀਗਾ Donald Trump ਹੋਣਾਂ ਦਾ ਆਪਣੇ ਅੱਠ ਸੌ ਤੋਂ ਜ਼ਿਆਦਾ ਜਨਰਲਾਂ ਨੂੰ ਅਮਰੀਕਾ ਵਾਪਸ ਬੁਲਾਉਣ ਦਾ ਮਿਲੀਅਨਸ ਡਾਲਰ ਖਰਚ ਕਰਕੇ, ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਕੋਈ ਬਾਹਰੀ ਖਤਰਾ ਨਹੀਂ ਸੀ, ਤੇ ਇਹ ਚੀਜ਼ Donald Trump ਹੋਣਾਂ ਨੇ ਆਪਣੀ ਇਸ ਮੀਟਿੰਗ ਦੇ ਦੌਰਾਨ ਸਿੱਧੇ ਬਿਲਕੁਲ ਸਪਸ਼ਟ ਸ਼ਬਦਾਂ ਦੇ ਵਿੱਚ ਆਪਣੀ ਆਰਮੀ ਦੇ ਇਹਨਾਂ ਅੱਠ ਸੌ ਦੇ ਅੱਠ ਸੌ ਜਨਰਲਾਂ ਨੂੰ ਬੋਲੀ ਆ। ਇਹਨਾਂ ਦੀ ਐਮਰਜੈਂਸੀ ਮੀਟਿੰਗ ਕਰਨ ਦਾ ਕਾਰਨ ਕੀ ਸੀਗਾ? ਖੁਦ ਅਮਰੀਕਾ ਦੇ ਆਪਣੇ ਸਿਟੀਜ਼ਨ।
ਬਿਲਕੁਲ ਇਹੀ ਚੀਜ਼ ਬੋਲੀ Donald Trump ਹੋਣਾਂ ਨੇ ਆਪਣੇ ਇਹਨਾਂ ਅੱਠ ਸੌ ਜਨਰਲਾਂ ਨੂੰ ਤੇ ਉਹਨਾਂ ਨੂੰ ਕਿਹਾ ਕਿ ਹੁਣ ਤੱਕ ਤੁਸੀਂ ਅਮਰੀਕਾ ਤੋਂ ਬਾਹਰ ਦੀ ਲੜਾਈ ਲੜਦੇ ਰਹੇ ਹੋ, ਅੱਜ ਤੱਕ ਜਿਹੜਾ ਦੁਸ਼ਮਣ ਸੀਗਾ ਉਹ ਹਮੇਸ਼ਾ ਬਾਹਰੀ ਖਤਰਾ ਰਿਹਾ ਵਾ। ਹਾਂ, ਉਹ ਗੱਲ ਵੱਖਰੀ ਆ ਵੀ ਬਾਹਰੀ ਖਤਰਾ ਕੋਈ ਨਹੀਂ ਰਿਹਾ, ਅਸਲ ਦੇ ਵਿੱਚ ਅਮਰੀਕਾ ਖੁਦ ਹੀ ਪੂਰੀ ਦੁਨੀਆ ਦੇ ਲਈ ਇੱਕ ਖਤਰਾ ਵਾ, ਪਰ ਚਲੋ ਆਪਾਂ ਉੱਧਰ ਨਹੀਂ ਜਾਂਦੇ। Donald Trump ਹੋਣਾਂ ਨੇ ਇਹਨਾਂ ਸਾਰੇ ਲੋਕਾਂ ਨੂੰ ਕਿਹਾ ਕਿ ਹੁਣ ਤੋਂ ਤੁਹਾਡੀ ਇੱਕ ਨਵੀਂ ਲੜਾਈ ਸ਼ੁਰੂ ਹੋਈ ਆ ਤੇ ਇਹ ਜਿਹੜਾ ਖਤਰਾ ਅਮਰੀਕਾ ਨੂੰ ਸਭ ਤੋਂ ਜ਼ਿਆਦਾ ਵੱਡਾ ਵਾ, ਉਹ ਕਿਸੇ ਬਾਹਰੋਂ ਨਹੀਂ ਹੈਗਾ, ਉਹ ਖਤਰਾ ਅੰਦਰੂਨੀ ਆ, ਆਪਣੇ ਖੁਦ ਦੇ ਲੋਕਾਂ ਤੋਂ ਆ। ਹੁਣ Donald Trump ਹੋਣਾਂ ਦੀ ਇਹ ਜਿਹੜੀ ਗੱਲ ਕਹੀ ਹੋਈ ਆ, ਹੁਣ ਇਸ ਚੀਜ਼ ਨੂੰ Donald Trump ਕਿੰਨਾ ਕੁ ਜ਼ਿਆਦਾ ਪ੍ਰੈਕਟੀਕਲੀ ਯੂਜ਼ ਕਰ ਸਕਦੇ ਆ, ਮਤਲਬ ਕਿ ਅਮਰੀਕਾ ਦੀ ਆਰਮੀ ਨੂੰ ਆਪਣੇ ਹੀ ਸਿਟੀਜ਼ਨਸ ਦੇ ਖਿਲਾਫ ਕਿੰਨਾ ਕੁ ਯੂਜ਼ ਕਰ ਸਕਦੇ ਆ, ਇਹਦੇ ਉੱਪਰ ਵੀ ਲੋਕਾਂ ਦੇ ਅਲੱਗ-ਅਲੱਗ ਵਿਚਾਰ ਆ। ਪਰ ਜੇ ਆਪਾਂ ਦੇਖੀਏ ਕਿ ਹਾਲੇ ਤੱਕ Donald Trump ਹੋਣਾਂ ਨੇ ਜਿੰਨਾ ਵੀ ਉਹਨਾਂ ਦਾ ਕਾਰਜਕਾਲ ਦੋਨੇ ਟਾਈਮ ਦਾ ਰਿਹਾ, ਨੈਸ਼ਨਲ ਗਾਰਡਸ ਨੂੰ ਕਿਸ ਤਰ੍ਹਾਂ ਦੇ ਨਾਲ ਯੂਜ਼ ਕੀਤਾ ਅਮਰੀਕਾ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਖੁਦ ਅਮਰੀਕਨ ਸਿਟੀਜ਼ਨਸ ਦੇ ਉੱਤੇ। ਜਦੋਂ ਜਦੋਂ ਵੀ ਕਿਤੇ ਵੀ Donald Trump ਹੋਣਾਂ ਦੀ ਸਰਕਾਰ ਦੇ ਅਗੇਂਸਟ ਕਿਤੇ ਵੀ ਅੰਦੋਲਨ ਹੋਇਆ, ਵਿਦਰੋਹ ਹੋਇਆ, ਤਾਂ ਉੱਥੋਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਲੱਗਦੀ ਕਿ ਜੇ Donald Trump American army ਨੂੰ ਤੇ ਇਹਦੇ ਸਭ ਤੋਂ ਸੀਨੀਅਰ ਜਨਰਲਾਂ ਨੂੰ ਤਿਆਰ ਕਰ ਰਹੇ ਆ ਅਮਰੀਕਾ ਦੇ ਲਈ ਨਹੀਂ ਬਲਕਿ ਖੁਦ Donald Trump ਹੋਣਾਂ ਦੇ ਕਹਿਣ ਦੇ ਉੱਪਰ ਉਹਨਾਂ ਸਾਰੇ ਲੋਕਾਂ ਦੇ ਉੱਪਰ ਚਾੜ੍ਹ ਦੇਣ ਦੇ ਲਈ ਜਿਹੜੇ ਭਵਿੱਖ ਦੇ ਵਿੱਚ ਹੋਣ ਵਾਲੀਆਂ ਕਿਸੇ ਵੀ ਅੰਦੋਲਨ ਦੇ ਵਿੱਚ Donald Trump ਹੋਣਾਂ ਦੇ ਖਿਲਾਫ ਖੜ੍ਹੇ ਹੋਏ ਦਿਖਾਈ ਦੇਣਗੇ। ਤੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਉੱਪਰ ਟਾਰਗੇਟ ਕੀਤਾ ਗਿਆ। ਸਭ ਤੋਂ ਜ਼ਿਆਦਾ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਵਾ ਉਹ ਹੈਗੇ ਆ ਖੱਬੇ ਪੱਖੀ ਲੋਕ, ਮਤਲਬ ਜਿਹੜੇ ਬਹੁਤ ਜ਼ਿਆਦਾ ਕੱਟੜ ਨਹੀਂ ਹੁੰਦੇ, ਨਾ ਕਿਸੇ ਧਰਮ ਨੂੰ ਲੈ ਕੇ, ਨਾ ਚਮੜੀ ਦੇ ਰੰਗ ਨੂੰ ਲੈ ਕੇ। ਇਸ ਤੋਂ ਅੱਗੇ Donald Trump ਇਹ ਕਹਿੰਦੇ ਆ ਕਿ ਸਾਡੀ ਆਰਮੀ ਨੂੰ ਅਮਰੀਕਾ ਦੇ ਆਪਣੇ ਹੀ ਸ਼ਹਿਰਾਂ ਨੂੰ ਯੂਜ਼ ਕਰਨਾ ਚਾਹੀਦਾ ਕਿਸ ਤਰ੍ਹਾਂ ਦੇ ਨਾਲ, ਟ੍ਰੇਨਿੰਗ ਸੈਂਟਰਾਂ ਦੀ ਤਰ੍ਹਾਂ। ਹੁਣ ਇਹ ਚੀਜ਼ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਕਹਿ ਰਿਹਾ, ਇੱਕ ਤਰ੍ਹਾਂ ਕਹਿ ਲਓ ਕਿ ਦੁਨੀਆ ਦਾ ਸਭ ਤੋਂ ਪਾਵਰਫੁਲ ਇਨਸਾਨ ਇੱਥੇ ਆਪਣੀ ਹੀ ਆਰਮੀ ਨੂੰ ਕੀ ਕਹਿ ਰਿਹਾ ਵਾ ਕਿ ਆਪਦੇ ਹੀ ਸ਼ਹਿਰਾਂ ਨੂੰ ਤੁਸੀਂ ਟ੍ਰੇਨਿੰਗ ਗਰਾਊਂਡ ਦੀ ਤਰ੍ਹਾਂ ਯੂਜ਼ ਕਰੋ। ਉਹਦਾ ਮਤਲਬ ਕੀ ਆ ਕਿ ਇਸ ਆਰਮੀ ਨੂੰ ਯੂਜ਼ ਕੀਤਾ ਜਾਊਗਾ ਆਪਦੇ ਹੀ ਸਿਟੀਜ਼ਨਸ ਦੇ ਅਗੇਂਸਟ। ਹੁਣ ਨਾਰਮਲੀ ਕਿਸੇ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਹੁੰਦਾ, ਹਿੰਸਾ ਹੁੰਦੀ ਆ, ਚੀਜ਼ਾਂ ਆਊਟ ਆਫ ਕੰਟਰੋਲ ਜਾਂਦੀਆਂ ਨੇ, ਤਾਂ ਉਹਦੇ ਲਈ ਪੁਲਿਸ ਹੁੰਦੀ ਆ। ਅਮਰੀਕਾ ਦੇ ਵਿੱਚ ਕਦੇ ਨਾ ਕਦੇ ਕੀ ਹੁੰਦਾ, ਜੇ ਹਾਲਾਤ ਬੇਕਾਬੂ ਹੋ ਜਾਂਦੇ ਆ ਜਾਂ ਫਿਰ ਪੁਲਿਸ ਵਾਲਿਆਂ ਨੂੰ ਲੋੜ ਪਵੇ, ਤਾਂ ਉੱਥੇ ਹੋਰ ਅਮਰੀਕਾ ਦੀਆਂ ਬਹੁਤ ਸਾਰੀਆਂ ਏਜੰਸੀਆਂ ਨੇ ਜਿਹੜੀਆਂ ਪੁਲਿਸ ਦੀ ਮਦਦ ਦੇ ਲਈ ਆ ਜਾਂਦੀਆਂ ਨੇ, ਸਪੈਸ਼ਲੀ ਐਫ ਬੀ ਆਈ। ਪਰ ਇਹ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਕੋਈ ਰਾਸ਼ਟਰਪਤੀ ਅੰਦਰੂਨੀ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਲਈ ਆਰਮੀ ਨੂੰ ਯੂਜ਼ ਕਰਨ ਦੀ ਗੱਲ ਸਿੱਧੀ ਸਿੱਧੀ ਕਹਿ ਰਿਹਾ ਵਾ ਤੇ ਇਹਨੂੰ ਇੰਨਾ ਕੁ ਸੀਰੀਅਸਲੀ ਲੈ ਰਿਹਾ ਕਿ ਆਪਣੇ ਸਾਰੇ ਦੇ ਸਾਰੇ ਜਨਰਲ, ਜਿਨ੍ਹਾਂ ਦੀ ਗਿਣਤੀ ਅੱਠ ਸੌ ਤੋਂ ਵੀ ਜ਼ਿਆਦਾ ਆ, ਪੂਰੀ ਦੁਨੀਆ ਦੇ ਆਪਣੇ ਅਲੱਗ-ਅਲੱਗ ਬੇਸ ਕੈਂਪਸ 'ਚ ਉਹਨਾਂ ਨੂੰ ਬੁਲਾ ਕੇ ਇੱਕੋ ਜਗ੍ਹਾ ਦੇ ਉੱਪਰ ਉਹਨਾਂ ਦੀ ਮੀਟਿੰਗ ਕਰਵਾਈ ਜਾਂਦੀ ਆ ਤੇ ਉਹਨਾਂ ਨੂੰ ਮੈਂਟਲੀ ਇਸ ਚੀਜ਼ ਦੇ ਲਈ ਤਿਆਰ ਕੀਤਾ ਜਾਂਦਾ। ਪਹਿਲਾਂ ਵੀ itihas ਦੇ ਵਿੱਚ Donald Trump ਉਹਨਾਂ ਦੇ ਪਿਛਲੇ ਕਾਰਜਕਾਲ ਦੇ ਵਿੱਚ ਵੀ, ਇਸ ਵਾਰ ਵੀ, ਜਦੋਂ ਜਦੋਂ ਵੀ ਉਹਨਾਂ ਨੇ ਨੈਸ਼ਨਲ ਗਾਰਡਸ ਦੀ ਵਰਤੋਂ ਕੀਤੀ ਆ, ਮਤਲਬ ਕਿ ਜਿੰਨੀ ਉਹਨਾਂ ਨੂੰ ਕਾਨੂੰਨ ਤੌਰ ਦੇ ਉੱਪਰ ਅਧਿਕਾਰ ਮਿਲੇ ਹੋਏ ਸੀ ਉਸ ਤੋਂ ਜ਼ਿਆਦਾ ਕੀਤੀ ਗਈ, ਹਰੇਕ ਵਾਰ ਕੋਰਟਸ ਨੇ, ਅਦਾਲਤਾਂ ਨੇ ਇਸ ਚੀਜ਼ ਨੂੰ ਓਵਰਰੂਲ ਕੀਤਾ। ਪਰ ਇੱਕ ਵਾਰੀ ਫੇਰ ਤੋਂ Donald Trump ਹੁਣੀ ਇਹੀ ਚੀਜ਼ ਦੁਬਾਰਾ ਕਰਦੇ ਦਿਖਾਈ ਦਿੰਦੇ ਆ। ਬਹੁਤ ਸਾਰੇ ਲੋਕਾਂ ਨੇ ਇੱਥੋਂ ਇਹ ਕਿਆਸਰਾਈ ਲਾਈ ਕਿ ਕਿਉਂਕਿ ਇਸ ਬੰਦੇ ਦਾ itihas ਰਿਹਾ ਵਾ, ਪਿਛਲੀ ਵਾਰ ਵੀ ਜੋ ਬਾਈਡਨ ਤੋਂ Donald Trump ਹੁਣੀ ਵੋਟਾਂ ਦੇ ਵਿੱਚ ਹਾਰਦੇ ਆ, ਤਾਂ ਉਸ ਟਾਈਮ ਵੀ ਜੇ ਤੁਹਾਨੂੰ ਯਾਦ ਹੋਊਗਾ ਤਾਂ Donald Trump ਹੋਣਾਂ ਨੇ ਗੱਦੀ ਕੋਈ ਬਹੁਤ ਸੌਖੇ ਤਰੀਕੇ ਦੇ ਵਿੱਚ ਨਹੀਂ ਛੱਡੀ ਸੀ। ਤਾਂ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਕੀ ਹਾਲਾਤ ਬਣੇ ਸੀਗੇ, ਉਹ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਨੇ, ਕਿਵੇਂ ਇੱਕ ਭੜਕੀ ਹੋਈ ਭੀੜ ਨੂੰ Donald Trump ਹੋਣਾਂ ਨੇ ਉਕਸਾਇਆ ਤੇ ਉਸ ਤੋਂ ਬਾਅਦ ਕਿੰਨੀ ਜ਼ਿਆਦਾ ਹਿੰਸਾ ਹੋਈ ਸੀ। ਤੇ ਲੋਕ ਇਸ ਵਾਰ ਫਿਰ ਤੋਂ ਇਹੀ ਕਿਆਸਰਾਈ ਲਾ ਰਹੇ ਆ, ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੇ ਆਪ ਨੂੰ ਪਾਵਰ ਦੇ ਵਿੱਚ ਰੱਖਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ, ਭਾਵੇਂ ਉਹਦੇ ਲਈ ਉਹਨੂੰ ਅਮਰੀਕਾ ਦੀ ਆਰਮੀ ਦਾ ਹੀ ਇਸਤੇਮਾਲ ਕਿਉਂ ਨਾ ਕਰਨਾ ਪਵੇ, ਤੇ ਉਹ ਵੀ ਆਪਣੇ ਹੀ ਲੋਕਾਂ ਦੇ ਉੱਪਰ। ਤਾਂ ਇਸ ਟਾਈਮ ਦੇ ਉੱਪਰ ਪੂਰੇ ਅਮਰੀਕਾ ਦੇ ਵਿੱਚ, ਈਵਨ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਅਟਕਲਾਂ ਦਾ ਬਾਜ਼ਾਰ ਗਰਮ ਆ। ਹੁਣ ਇਹ ਭਵਿੱਖ ਦੇ ਵਿੱਚ ਦੇਖਣ ਵਾਲੀ ਗੱਲ ਆ ਕਿ ਜਦੋਂ ਦੂਸਰੀ ਤੇ ਆਖਰੀ ਟਰਮ Donald Trump ਹੋਣਾਂ ਦੀ ਖਤਮ ਹੁੰਦੀ ਆ, ਤਾਂ ਕੀ ਇਹ ਚੀਜ਼ਾਂ ਉਸ ਟਾਈਮ ਦੇ ਉੱਪਰ ਇਸੇ ਤਰ੍ਹਾਂ ਪਲੇ ਆਊਟ ਕਰਦੀਆਂ ਦਿਖਾਈ ਦੇਣਗੀਆਂ। ਹੁਣ ਇਸ ਤੋਂ ਬਾਅਦ ਇਸ ਪੂਰੀ ਮੀਟਿੰਗ ਦੇ ਵਿੱਚ ਦੋ ਬੰਦਿਆਂ ਨੇ ਅੱਠ ਸੌ ਤੋਂ ਜ਼ਿਆਦਾ ਜਨਰਲਾਂ ਨੂੰ ਸੰਬੋਧਨ ਕੀਤਾ ਤੇ ਇਹਦੇ ਵਿੱਚ ਸੀਗੇ Donald Trump ਹੋਣਾਂ ਤੋਂ ਪਹਿਲਾਂ ਅਮਰੀਕਾ ਦੇ ਇੱਕ ਹੋਰ ਬਹੁਤ ਹੀ ਜ਼ਿਆਦਾ ਵੱਡੇ ਅਧਿਕਾਰੀ ਹੈਗਸੇਥ। ਹੈਗਸੇਥ ਨੇ ਆਪਣੇ ਸੰਬੋਧਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਬੋਲੀਆਂ ਜਿਨ੍ਹਾਂ ਨੂੰ ਸਿੱਧਾ ਸਿੱਧੇ ਲੈਵਲ ਦੇ ਉੱਪਰ ਆਪਾਂ ਰੇਸਿਸਟ ਕਹਿ ਸਕਦੇ ਹਾਂ। ਉਹਨਾਂ ਨੇ ਇਹ ਕਿਹਾ ਕਿ ਸਾਡੀ ਆਰਮੀ ਦੇ ਵਿੱਚ ਦਾੜ੍ਹੀਆਂ ਦੇ ਲਈ ਕੋਈ ਵੀ ਸਥਾਨ ਨਹੀਂ ਹੈਗਾ, ਕੋਈ ਵੀ ਦਾੜ੍ਹੀ ਵਾਲਾ ਇਨਸਾਨ american army ਦੇ ਵਿੱਚ ਦਾਖਲ ਜਾਂ ਜੁਆਇਨ ਨਹੀਂ ਹੋ ਸਕਦਾ। ਪੂਰੇ ਦੇ ਪੂਰੇ ਇਸ ਸੰਬੋਧਨ ਦੇ ਵਿੱਚ Donald Trump ਹੋਣਾਂ ਨੇ ਬਾਰ-ਬਾਰ ਆਪਣੇ ਆਰਮੀ ਦੇ ਜਨਰਲਸ ਨੂੰ ਸਿਰਫ ਇੱਕੋ ਹੀ ਗੱਲ ਕਹੀ ਕਿ ਤਿਆਰ ਰਹੋ ਅਮਰੀਕਾ ਦੇ ਅੰਦਰੋਂ ਪੈਦਾ ਹੋਣ ਵਾਲੇ ਖਤਰਿਆਂ ਤੋਂ, ਆਪਣੇ ਹੀ ਲੋਕਾਂ ਤੋਂ, ਕਿਉਂਕਿ ਭਵਿੱਖ ਦੇ ਵਿੱਚ ਤੁਹਾਨੂੰ ਆਪਣੇ ਹੀ ਲੋਕਾਂ ਦੇ ਅਗੇਂਸਟ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਕਸ਼ਨ ਲੈਣਾ ਪੈ ਸਕਦਾ।
Donald Trump ਹੁਣੀ ਬਹੁਤ ਕੁਝ ਹਾਲੇ ਤੱਕ ajeebo gareeb ਕਰ ਚੁੱਕੇ ਆ ਤੇ ਬਹੁਤ ਕੁਝ ajeebo gareeb ਕਹਿ ਚੁੱਕੇ ਆ, ਪਰ ਇਹ ਵਾਲਾ ਉਹਨਾਂ ਦਾ ਸਟੈਪ ਹਾਲੇ ਤੱਕ ਦੀਆਂ ਜਿੰਨੀਆਂ ਵੀ ਉਹਨਾਂ ਦੀਆਂ ਲਿਮਿਟ ਸੀ, ਉਹਨਾਂ ਸਾਰੀਆਂ ਨੂੰ ਕ੍ਰਾਸ ਕਰਕੇ ਗਿਆ। ਹੁਣ ਇਹ ਸਿਰਫ ਭਵਿੱਖ ਦੀ ਗੋਦ ਦੇ ਵਿੱਚ ਆ ਇਹ ਚੀਜ਼ ਨੂੰ ਦੇਖਣਾ ਕਿ ਅੱਗੇ ਇਹ ਜਿਹੜੀ ਮੀਟਿੰਗ ਹੁੰਦੀ ਆ ਤੇ ਇਸ ਮੀਟਿੰਗ ਤੋਂ ਜੋ Donald Trump America ਦੀ ਆਰਮੀ ਤੋਂ ਚਾਹ ਰਹੇ ਆ, ਇਹ ਸਾਰਾ ਦਾ ਸਾਰਾ ਕੁਝ ਦੇ ਕੀ ਨਤੀਜੇ ਨਿਕਲਦੇ ਆ। ਤੇ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕੁਛ ਨਾ ਕੁਛ ਜ਼ਰੂਰ ਤੁਹਾਡੀ ਜਾਣਕਾਰੀ 'ਚ ਵਾਧਾ ਹੋਇਆ ਹੋਊ। ਇਸੇ ਉਮੀਦ ਦੇ ਨਾਲ ਇਹ ਵੀਡੀਓ ਹੁਣ ਮੈਂ ਇੱਥੇ ਹੀ ਖਤਮ ਕਰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।